ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਨੂੰ ਡਿੱਗਣ ਤੋਂ ਹੁਣ ਆਪਾਂ ਕਿਸ ਤਰ੍ਹਾਂ ਬਚਾਉਣਾ। ਸੋ YouTube 'ਤੇ ਬਹੁਤ ਵੀਡੀਓ ਜਿਹੜੀਆਂ ਆ ਰਹੀਆਂ ਵਾ ਵੀ ਆਹ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਆਪਾਂ ਤੁਹਾਨੂੰ ਆਪਣਾ ਤਜਰਬਾ ਦੱਸਾਂਗੇ ਵੀ ਕਣਕ ਆਪਾਂ ਕਿੱਦਾਂ ਜਿਹੜੀ ਡਿੱਗਣ ਨੂੰ ਬਚਾ ਸਕਦੇ ਹਾਂ ਅਤੇ ਝਾੜ ਆਪਾਂ ਕਿੱਦਾਂ ਵਧਾਉਣਾ ਇਹਦਾ। ਸੋ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਹੁਣ ਵੀਡੀਓ। ਕਣਕ ਨੂੰ ਪਾਣੀ ਵੀ ਬਹੁਤ ਜ਼ਰੂਰੀ ਆ ਹੁਣ ਅਤੇ ਜਿਹੜਾ ਵਾ ਡਿੱਗਣ ਤੋਂ ਵੀ ਆਪਾਂ ਬਚਾਉਣਾ। ਸੋ kanak nu Pani ਜਿਹੜਾ ਵਾ ਹੁਣ ਜਿਹੜੇ ਬਿਲਕੁਲ ਕਣਕ ਨਿਸਰ ਆਈ ਆ ਅਤੇ ਇਹਨੂੰ ਜਿਹੜਾ ਪਾਣੀ ਹੁਣ ਲਗਾ ਦੇਣਾ ਚਾਹੀਦਾ ਵਾ, ਵੈਦਰ ਵੇਖ ਕੇ, ਹਵਾ ਹੁਵਾ ਜ਼ਿਆਦਾ ਨਾ ਵਗੇ, ਕਿਉਂਕਿ ਹੁਣ ਇਹਨਾਂ ਦੇ ਜਿਹੜੇ ਛਿੱਟੇ ਹਜੇ ਭਾਰੇ ਨਹੀਂ ਹੋਏ। ਅੱਜ ਤੋਂ ਆਪਾਂ ਜੇ ਚਾਰ ਪੰਜ ਦਿਨ ਆਪਾਂ ਸੋਚਾਂਗੇ ਵੀ ਲੇਟ ਲਾ ਲੈਂਦੇ ਪਾਣੀ, ਉਹਦੇ ਨਾਲ ਇਹ ਹੋਊਗਾ ਵੀ ਜਿਹੜਾ ਕਣਕ ਦੇ ਉੱਪਰੋਂ ਗੁੱਲ ਜਿਹੜੇ ਆ ਛਿੱਟੇ ਭਾਰੇ ਹੋ ਜਾਣੇ, ਉਦੋਂ ਡਿੱਗਣ ਦਾ ਜ਼ਿਆਦਾ ਖਤਰਾ ਹੁੰਦਾ। ਅਤੇ ਦੂਸਰਾ ਇਹ ਹੈ ਵੀ ਜ਼ਿਆਦਾ ਜ਼ਮੀਨ ਜਦੋਂ ਸੁਕਾ ਕੇ ਆਪਾਂ ਪਾਣੀ ਦਿੰਦੇ ਹਾਂ, ਉਦੋਂ ਵੀ ਕਣਕ ਜਿਹੜੀ ਆ ਯਕਦਮ ਜ਼ਮੀਨ ਪੋਲੀ ਹੋ ਕੇ ਡਿੱਗ ਪੈਂਦੀ ਹੈ। ਸੋ ਵੈਸੇ ਤਾਂ ਸਾਡਾ ਜਿਹੜਾ ਤਜਰਬਾ ਵਾ ਉਹ ਮਤਲਬ ਜਿਸ ਤਰ੍ਹਾਂ ਹੁਣ ਆਪਾਂ ਪਾਣੀ ਕਣਕ ਨੂੰ ਲਾ ਤਾ, ਜਦੋਂ ਕਣਕ ਬਿਲਕੁਲ ਨਿਸਰ ਆਈ ਆ, ਉਸ ਤੋਂ ਬਾਅਦ ਆਪਾਂ ਕਣਕ ਨੂੰ ਪਾਣੀ ਨਹੀਂ ਲਾਉਂਦੇ। ਇਸ ਪਾਣੀ ਨੇ ਘੱਟੋ ਘੱਟ ਪੰਦਰਾਂ ਤੋਂ ਅਠਾਰਾਂ ਵੀਹ ਦਿਨ ਜਿਹੜੇ ਆ ਆਰਾਮ ਨਾਲ ਕੱਢ ਲੈਣੇ ਆ। ਉਸ ਤੋਂ ਬਾਅਦ ਜਿਹੜਾ ਵਾ ਬਾਕੀ ਜਿਹੜੇ ਆ ਦਸ ਪੰਦਰਾਂ ਦਿਨ ਰਹਿ ਜਾਂਦੇ ਆ, ਉਹ ਜਿਹੜਾ ਵਾ ਇਹਦਾ ਕਣਕ ਦਾ ਨਾੜ ਜਿਹੜਾ ਹੁੰਦਾ ਉਹ 'ਚ ਬਹੁਤ ਪਾਣੀ ਹੁੰਦਾ, ਉਹ ਕੱਢ ਜਾਂਦਾ। ਅੱਜ ਤੋਂ ਪੰਦਰਾਂ ਕੁ ਦਿਨ ਬਾਅਦ ਆਪਾਂ ਨੂੰ ਜਿਹੜਾ ਵਾ ਲੱਗਣਾ ਵੀ ਕਣਕ ਨੂੰ ਪਾਣੀ ਦੇ ਦਈਏ, ਇਹ ਸੁੱਕਦੀ ਆ, ਕਿਉਂਕਿ ਗਰਮੀ ਵਧਣੀ ਹੌਲੀ ਹੌਲੀ, ਅਤੇ ਉਦੋਂ ਡਬਲ ਮਾਈਂਡਡ ਕਿਸਾਨ ਹੋ ਜਾਂਦਾ, ਪਾਣੀ ਦਈਏ ਜਾਂ ਨਾ ਦਈਏ। ਜੇ ਤੁਸੀਂ ਪਾਣੀ ਦੇਣਾ ਚਾਹੁੰਦੇ ਵੀ ਹੋ ਅਤੇ ਅੱਜ ਤੋਂ ਜੇ ਤੁਸੀਂ ਅੱਜ ਪਾਣੀ ਲਾ ਰਹੇ ਹੋ ਤਾਂ ਦਸ ਦਿਨ ਬਾਅਦ ਜਿਹੜਾ ਤੁਸੀਂ ਗਿੱਲੇ ਮੂੰਹ ਹੀ ਫੇਰ ਪਾਣੀ ਲਾ ਦਿਓ। ਜੇ ਤੁਹਾਡੇ ਮਨ ਦੇ ਵਿੱਚ ਕੋਈ ਮਤਲਬ ਵੀ ਬਾਅਦ 'ਚ ਰਹਿੰਦੀ ਹੈ ਵੀ ਪਾਣੀ ਨਹੀਂ ਲਾਇਆ ਕਣਕ ਦਾ ਝਾੜ ਘਟੂ, ਤਾਂ ਤੁਸੀਂ ਜਿਹੜਾ ਵਾ ਗਿੱਲੇ ਮੂੰਹ ਕਣਕ ਨੂੰ ਦਸ ਦਿਨ ਬਾਅਦ ਪਾਣੀ ਲਾ ਦਿਓ। ਜਦੋਂ ਆਪਾਂ ਜ਼ਿਆਦਾ ਸੁਕਾ ਕੇ ਕਣਕ ਨੂੰ ਪਾਣੀ ਲਾਉਂਦੇ ਹਾਂ ਤਾਂ ਉਹ ਯਕਦਮ ਜ਼ਮੀਨ ਇੱਕਦਮ ਪੋਲੀ ਹੁੰਦੀ ਹੈ, ਥੋੜ੍ਹੀ ਬਹੁਤ ਹਵਾ ਵੀ ਚੱਲ ਪਈ ਅਤੇ ਜਿਹੜੀ ਆ ਹਿੱਲ ਜਾਣੀ ਹੈ, ਕਿਉਂਕਿ ਅਗਾਂਹ ਹੁਣ ਉਹ ਅਗਲੇ ਮਹੀਨੇ ਦੇ ਵਿੱਚ ਹਵਾਵਾਂ ਵੀ ਜਿਹੜੀਆਂ ਵਾ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਮਾਰਚ ਦੇ ਮਹੀਨੇ ਦੇ ਵਿੱਚ। ਸੋ ਇਸ ਕਰਕੇ ਇਹ ਤਜਰਬਾ ਜ਼ਰੂਰ ਕਰਕੇ ਵੇਖੋ, ਝਾੜ 'ਚ ਤੁਹਾਡਾ ਵਾਧਾ ਹੋਊਗਾ। ਧੰਨਵਾਦ।